ਬਿਰਹਾ ਬਿਰਹਾ ਆਖੀਏ, ਬਿਰਹਾ ਤੂੰ ਸੁਲਤਾਨ। ਜਿਸ ਤਨ ਬਿਰਹਾ ਨਾ ਉਪਜੇ, ਸੋ ਤਨ ਜਾਣ ਮਸਾਨ। ਅਸੀਂ ਸਭ ਬਿਰਹਾ ਘਰ ਜੰਮਦੇ, ਅਸੀਂ ਬਿਰਹਾ ਦੀ ਸੰਤਾਨ। ਬਿਰਹਾ ਖਾਈਏ, ਬਿਰਹਾ ਪਾਈਏ, ਬਿਰਹਾ ਆਏ ਹੰਢਾਨ। ਅਸੀਂ ਸਭ ਬਿਰਹਾ ਦੇ ਮੰਦਰੀ, ਧੁਖਦੇ ਧੂਫ ਮਸਾਨ। ਬਿਨ ਬਿਰਹਾ ਉਮਰ ਸੁਗੰਧੀਆਂ, ਸਭੇ ਬਿਨਸਾਂ ਜਾਣ। ਬਿਰਹਾ ਸੇਤੀ ਉਪਜਿਆ ਇਹ ਧਰਤੀ ਤੇ ਅਸਮਾਨ। ਬਿਰਹਾ ਸੇਤੀ ਸੂਰਜ ਜੰਮਣ, ਦਿਹੂ ਪਏ ਗੇੜੇ ਖਾਣ। ਮਾਏ ਵਡਭਾਗੀ ਤੇਰਾ ਬਿਰਹਾ, ਲੜ ਲੱਗ ਮੇਰੇ ਆਣ। ਬਿਨ ਬਿਰਹਾ ਥੀਂਦੀ ਠੀਕਰੀ, ਕਿਸੇ ਉਜੜੇ ਕਬਰਿਸਤਾਨ। ਅੱਜ ਸਭੇ ਧਰਤੀਆਂ ਮੇਰੀਆਂ ਅਤੇ ਸਭੇ ਹੀ ਅਸਮਾਨ। ਅੱਜ ਸਭੇ ਰੰਗ ਹੀ ਮੇਂਢੜੇ, ਮੇਰੇ ਵਿਹੜੇ ਝੂਮਰ ਪਾਣ। ਤੂੰ ਹਾਏ ਰਾਣੀ ਮਾਂ ਮੇਰੀਏ, ਕਿਉਂ ਲੋਚੇ ਵਸਲ ਹੰਢਾਨ। ਜੇ ਦਿਸ਼ਾ ਦਿਸ਼ਾਵਾਂ ਆਪਸੀ ਮਿਲਣ ਕਦੇ ਨਾ ਜਾਣ। ਅਸਾਂ ਜੂਨ ਹੰਢਾਈ ਮਹਿਕਦੀ, ਸਾਨੂੰ ਬਿਰਹਾ ਦਾ ਵਰਦਾਨ। ਸਾਡੇ ਇਸ ਬਿਰਹਾ ਦੇ ਨਾਮ ਤੋਂ ਕੋਟ ਜਨਮ ਕੁਰਬਾਨ। ਬਿਰਹਾ ਬਿਰਹਾ ਆਖੀਏ, ਬਿਰਹਾ ਤੂੰ ਸੁਲਤਾਨ। ਜਿਸ ਤਨ ਬਿਰਹਾ ਨਾ ਉਪਜੈ, ਸੋ ਤਨ ਜਾਣ ਮਸਾਨ।